ਲੈ ਯਾਰ, ਅੱਠ ਵੱਜ ਗਏ ਯਾਰ। ਆਹ ਗੇਟ ਇਹ ਵੀ ਖੁੱਲਿਆ ਹੋਇਆ ਯਾਰ। ਪਤਾ ਨਹੀਂ ਉੱਠੇ ਵੀ ਹੋਣਗੇ, ਇਹਨਾਂ ਦਾ ਆਈ ਨਹੀਂ ਪਤਾ ਭੈਣ ਦਾ। ਪ੍ਰਧਾਨ ਸਾਹਿਬ, ਪ੍ਰਧਾਨ ਜੀ, ਪ੍ਰਧਾਨ ਜੀ, ਨਹੀਂ ਤਾਂ ਨਹੀਂ ਆਉਂਦੇ ਹੈਗੀ ਨਹੀਂ। ਕਿੱਧਰ ਭੱਗ ਗਏ ਮੇਰੇ ਸਾਲੇ? ਭੈਣ ਨਾ ਕਿਤੇ ਹੋਰ ਨਾ ਜੱਬ ਖੜਾ ਕਰ ਦੇਣੇ ਯਾਰ। ਹੈਗੀ ਨਹੀਂ ਗੇ। ਇੱਧਰ ਵੀ ਹੈ ਨਹੀਂ ਉਹ ਯਾਰ, ਅੰਨਾ ਵੀ ਹੈ ਨਹੀਂਗਾ। ਉੱਤੇ ਤਾਂ ਨਹੀਂ, ਉੱਤੇ ਤਾਂ ਨਹੀਂ ਕਿਤੇ, ਇਹਦਾ ਆਈ ਨਹੀਂ ਪਤਾ ਜਿੰਮ ਲਾਈ ਜਾਂਦਾ ਹੋਵੇ ਉਹ ਯਾਰ। ਇੱਥੇ ਵੀ ਹੈ ਨਹੀਂ। ਪ੍ਰਧਾਨ ਕਿੱਧਰ ਭੱਗ ਗਿਆ? ਪੱਕਾ ਯਾਰ ਮੈਨੂੰ ਲੱਗਦਾ ਇਹ ਮੇਰਾ ਛਿੱਤਰ ਪਵਾਊਗਾ ਕਿਸੇ ਨਾ ਕਿਸੇ ਨੂੰ ਪੈ ਕੇ। ਇੱਧਰ ਵੀ ਹੈ ਨਹੀਂਗਾ। ਹੋਰ ਨਾ ਕਿਤੇ ਜੱਬ ਖੜਾ ਕਰਾ ਦੇ। ਓਹੋ।
ਵਧੀਆ ਕੰਮ ਹੋ ਗਿਆ।
ਉਹਨਾਂ ਨਹੀਂ, ਕੀ ਹਾਲ ਹੈ?
ਉਹ ਹੋਰ ਲਵਲੀ, ਕੀ ਹਾਲ ਚਾਲ ਨੇ?
ਠੀਕ ਹੈ, ਮੈਂ ਤਾਂ ਠੀਕ ਹੈ। ਮੇਰੀ ਗੱਲ ਸੁਣ, ਉਹ ਰਾਤ ਤੇਰੇ ਕੋਲੋਂ ਛੱਡੇ ਸੀਗੇ ਦੋ ਮੁੰਡੇ ਮੈਂ। ਇੱਕ ਤਾਂ ਇੱਕ ਤਾਂ ਉਹ ਪ੍ਰਧਾਨ ਸੀਗਾ ਤੇ ਇੱਕ ਨਾਲ ਅੰਨਾ ਸੀਗਾ, ਦੋਨੇ ਕਿੱਧਰ ਗਏ ਉਹ?
ਕਿਹੜੇ? ਅੰਨਾ ਕਾਹਦਾ, ਇਹਦੇ ਲੱਗੀਆਂ ਡਲੀਆਂ ਉਹਦੀ।
ਓਏ ਉਹ ਨਾਲ ਜਿਹੜਾ ਉਹ ਕਾਲਾ ਜਿਹਾ ਸੀਗਾ, ਉਹਦਾ ਨਾਮ ਅੰਨਾ ਹੈਗਾ।
ਫਿਰ
ਤੇ ਉਹ ਫੇਰ ਕੀ, ਉਹ ਤੇਰੇ ਕੋਲ ਛੱਡ ਕੇ ਗਿਆ ਸੀ, ਫੇਰ ਕੀ, ਕਿੱਧਰ ਗਏ ਉਹ ਭਰਾਵਾ? ਉਹ ਜਾਣ ਨਹੀਂ ਪਛਾਣ ਨਹੀਂ।
ਮੈਂ ਉੱਠਿਆ ਹੀ ਮੈਂ ਉੱਠਿਆ ਹੀ ਸੌ ਕੇ ਅੱਜ ਬਾਰਾਂ ਵਜੇ। ਜਦੋਂ ਮੈਂ ਉੱਠਿਆ, ਦੋ ਸਾਲੇ ਫਰਾਰ ਹੋ ਗਏ, ਮੈਨੂੰ ਮਿਲੇ ਹੀ ਨਹੀਂ ਉਹ।
ਉਹ ਭਰਾਵਾ, ਉਹਨਾਂ ਦਾ ਐ ਨਹੀਂ ਪਤਾ ਕੱਲ ਨੂੰ ਕੋਈ ਹੋਰ ਵਾਰਦਾਤ ਕਰ ਦੇਣ, ਆਪਣੇ ਪੱਲੇ ਪੈ ਜਾਣਗੇ ਉਹ। ਛੱਡ ਕੇ ਵੀ ਤੇਰੇ ਕੋਲ ਗਏ ਆ।
ਵਾਰਦਾਤ ਵਾਰਦਾਤ ਲੱਗਦਾ ਮੈਨੂੰ ਮੇਰੇ ਘਰੇ ਕਰਤੇ ਉਹਨਾਂ ਨੇ।
ਕਿਉਂ?
ਮੈਨੂੰ ਕਾਪੀ ਨਹੀਂ ਮਿਲਦੀ ਪਈ ਬਈ ਖਾਤੇ ਵਾਲੀ ਆਪਣੀ, ਜਿਨ੍ਹਾਂ ਤੋਂ ਪੈਸੇ ਲੈਣੇ ਆ ਮੈਂ।
ਉਹ ਉਹ ਭਰਾਵਾ, ਉਹ ਮੇਰਾ ਉਹਦਾ ਆਈ ਨਹੀਂ ਪਤਾਗਾ, ਉਹਦਾ ਕਿਤੇ ਫੋਨ ਲਾਈ ਬੈਠਾ ਹੋਵੇ ਤੇਰੇ ਉਹਦੇ ਗਾਹਕਾਂ ਨੂੰ ਵੀ ਪੈਸੇ ਦੋ, ਇਹਦੇ ਪੈਸੇ ਦੋ। ਉਹ ਇਹੋ ਜਿਹਾ ਯਾਰ ਉਹ।
ਅੱਛਾ ਅੱਛਾ, ਉਹਦਾ ਸਾਰੇ ਗਾਹ ਖਰਾਬ ਕਰ ਦੂ ਮੇਰੇ ਯਾਰ।
ਹੋਰ ਯਾਰ। ਗਾਹਕ ਹੀ ਰਾਤ ਵੀ ਤੈਨੂੰ ਪਤਾ ਗਲੀ ਦੇ ਵਿੱਚ ਕਿੰਨਾ ਰੌਲਾ ਪਾਈ ਗਿਆ, ਮਸਾਂ ਉਹਨੂੰ ਅੰਦਰ ਵਾੜਿਆ ਉਹਨੂੰ ਮੈਂ।
ਉਹਨੂੰ ਸਮਝਾ ਦੀ, ਰੌਲਾ ਨਾ ਪਾਵੇ ਬੜਾ ਉਹ, ਨਹੀਂ ਤਾਂ ਮੁੱਕੀ ਮਾਰ ਕੇ ਨਲੀ ਕਾਢੂ ਸਾਲੇ ਦੀ ਮੈਂ।
ਉਹ ਭਰਾਵਾ ਪ੍ਰਧਾਨ ਆ ਉਹ, ਕੀ ਪ੍ਰਧਾਨ ਆ, ਉਹਨੂੰ ਕਿਵੇਂ ਕਵਾਂ ਮੈਂ ਕੁਛ?
ਪ੍ਰਧਾਨ ਹੋਊਗਾ ਜਿੱਥੋਂ ਦਾ ਪ੍ਰਧਾਨ, ਮੇਥੋਂ ਪ੍ਰਧਾਨ ਨਹੀਂ ਹੈ ਉਹ।
ਉਹ ਭਰਾਵਾ, ਉਹ ਤੈਨੂੰ ਨਹੀਂ ਪਤਾ, ਬਠਿੰਡਿਓਂ ਸੀਟ ਲੁੱਤੀ ਲੁੱਤੀ ਆ ਉਹਨੇ, ਕੋਈ ਰੌਲਾ ਰੂਲਾ ਉਹਦਾ ਬਠਿੰਡੇ ਦਾ ਯਾਰ।
ਤੂੰ ਇਹੋ ਜਿਹੇ ਬੰਦੇ ਘਰੇ ਕੋ ਬਾਏ ਮੇਰੇ ਯਾਰ, ਜਦੋਂ ਤੈਨੂੰ ਪਤਾ ਇਹੋ ਜਿਹੇ ਬੰਦੇ ਨੇ ਉਹ।
ਉਹ ਚੱਲ ਅੱਜ ਹੀ ਆਪਣੇ ਕੰਮ ਕੁੰਮ ਵੀ ਕਢਾਏ ਆ ਉਹਨੇ ਇੱਕ ਦੋ ਵਾਰੀ ਬਈ ਮੈਂ ਤਾਂ ਕਢਾਇਆ।
ਉਹ ਕੰਮ ਕਢਾਇਆ, ਮੇਰੇ ਤਾਂ ਕੰਮ ਕੋਈ ਨਹੀਂ ਕਢਾਇਆ, ਮੇਰਾ ਤਾਂ ਕੰਮ ਹੈ ਇੱਥੇ।
ਉਹ ਯਾਰ ਚੱਲ ਮੇਰੀ ਗੱਲ ਸੁਣ, ਆਪ ਚੱਲ ਫਿਰ ਆਇਆ, ਆਪ- ਆਪਾਂ ਲੱਭਦੇ ਹਾਂ ਉਹਨੂੰ, ਆਇਆ।
ਕੀ ਪਤਾ ਲੱਗੇ ਮੇਰਾ ਕੰਮ ਕਢਾ ਦੇ ਅਗਲਾ, ਫਿਰ ਕੀ ਕਰੂੰਗਾ ਮੈਂ? ਕਿੱਥੇ ਭਰਾਵਾ, ਕੰਮ ਕਰਨਾ ਆਪਦਾ ਮੈਂ ਯਾਰ।
ਕੰਮ ਕਰ ਲਈ, ਚੱਲ ਆ ਕੇ ਜਾ ਕੇ ਉਹਨੂੰ ਲੱਭ ਤਾਂ ਲਈਏ ਆਪ।
ਕਿਵੇਂ ਕਿਵੇਂ ਲੱਭੇਗਾ ਉਹਨੂੰ ਤੂੰ?
ਉਹ ਲੱਭ ਲਾਂਗੇ।
ਐਡਾ ਵੱਡਾ bathinda ਪਿਆ ਹੈਗਾ, ਕਿਵੇਂ ਲੱਭੇਗਾ ਉਹਨੂੰ? ਨੰਬਰ ਹੈਗਾ ਤੇਰੇ ਕੋਲ ਉਹਦਾ?
ਨੰਬਰ ਤਾਂ ਹੈਗਾ, ਫੋਨ ਹੈ ਨਹੀਂ ਤੇ ਉਹਦਾ ਫੋਨ ਨਹੀਂ ਕੱਢ ਕੇ ਫੋਨ ਲਾਵਾਂ।
ਉਹਨੂੰ ਛੇਤੀ ਫੋਨ ਲਾ, ਪੁੱਛ।
ਖੋਲੀ ਲਓ, ਖੋਲੀ ਲਾ। ਇੱਕ ਤੋਂ ਲਾਵਾਂਗੇ, ਦੋ ਤੋਂ?
ਦੋ ਤੋਂ ਲਾ, ਪੁੱਛ ਉਹਨੂੰ ਕਿੱਥੇ ਹੈ। ਕਾਪੀ ਮੈਂ ਚੱਕ ਕੇ ਲੈ ਕੇ ਨਾਲ ਮੇਰੀ ਆਪਦੀ ਯਾਰ ਉਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਭਾਂਦੂ ਨੂੰ ਸਮਝਾ ਲੈਣਾ ਸਾਨੂੰ ਮੈਂ।